ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।
ਤਾਂ ਬੀਬੀ ਹੋਰਾਂ ਨੇ ਕਿਹਾ ਵੀ ਮੈਂ ਤਾਂ ਜਾ ਕੇ ਉਹਨਾਂ ਤੋਂ ਸਪੋਰਟ ਮੰਗਦੀ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰ ਪਿਆਰਿਓ, ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਹਰ ਸਿਆਸੀ ਧਿਰ ਵਿਰੋਧੀ ਧਿਰ ਨੂੰ ਨਿਸ਼ਾਨਾ ਬਣਾਉਣ ਦੇ ਵਿੱਚ ਬਾਜ਼ ਨਹੀਂ ਆਂਦੀ। ਹਾਲ ਹੀ ਦੇ ਵਿੱਚ ਸੁਨੀਲ ਜਾਖੜ ਨੇ ਪ੍ਰੈਸ ਕਾਨਫਰੰਸ ਕਰਕੇ ਬੀਬੀ ਜਗੀਰ ਕੌਰ ਅਤੇ ਸੁਖਬੀਰ ਬਾਦਲ ਨੂੰ ਰੱਜ ਕੇ ਨਿਸ਼ਾਨੇ ਤੇ ਲਿਆ ਤੇ ਲੋਕਾਂ ਨੂੰ ਗਿਣਾਇਆ ਕਿ ਕਿਸ ਤਰੀਕੇ ਦੇ ਨਾਲ ਇਹਨਾਂ ਨੇ ਸੱਤਾ ਦੇ ਵਿੱਚ ਰਹਿੰਦਿਆਂ, ਸਿਆਸਤ ਦੇ ਵਿੱਚ ਰਹਿੰਦਿਆਂ ਲੋਕਾਂ ਦੀਆਂ ਅੱਖਾਂ 'ਚ ਘੱਟਾ ਪਾਇਆ ਅਤੇ ਸੌਦਾ ਸਾਧ ਕੋ ਜਾ ਕੇ ਵੋਟਾਂ ਮੰਗੀਆਂ। ਅਤੇ ਜਦੋਂ ਬੀਬੀ ਜਗੀਰ ਕੌਰ ਨੂੰ ਪੁੱਛਿਆ ਗਿਆ ਕਿ ਇਸ ਵਾਰ ਵੀ ਡੇਰੇ ਦਾ ਸਮਰਥਨ ਲਾਉਂਗੇ, ਤਾਂ ਆਖਿਰ ਕੀ ਕੁਝ ਕਿਹਾ ਇਸ ਬਾਰੇ ਸੁਨੀਲ ਜਾਖੜ ਨੇ, ਸੁਣੋ।
ਦਾ ਬਿਗੁਲ ਵੱਜ ਚੁੱਕਿਆ ਹੈ, ਫਾਰਮਲ ਤੌਰ ਤੇ ਕੋਡ ਆਫ ਕੰਡਕਟ ਲੱਗ ਗਿਆ, ਸਾਰੀ ਪਾਰਟੀਆਂ ਆਪਣੇ ਆਪਣੇ ਏਜੰਡਾ ਲੈ ਕੇ ਲੋਕਾਂ ਦੇ ਸਾਹਮਣੇ ਆ ਰਹੇ ਹੈ, ਤਰ੍ਹਾਂ ਤਰ੍ਹਾਂ ਦੇ ਗਠਬੰਧਨ ਬਣ ਰਹੇ ਹੈ। ਉਸ ਮਾਹੌਲ ਦੇ ਵਿੱਚ ਕੱਲ ਇੱਕ ਬਿਆਨ ਲੱਗਿਆ ਅਕਾਲੀ ਪਾਰਟੀ ਦੇ ਬਹੁਤ ਹੀ ਸੀਨੀਅਰ ਆਗੂ ਤੇ ਖਡੂਰ ਸਾਹਿਬ ਦੇ ਹਲਕੇ ਤੋਂ ਉਹਨਾਂ ਦੇ ਪੂਰੇ ਪੰਜਾਬ 'ਚ ਜਿਹੜਾ ਪਹਿਲਾਂ ਉਹਨਾਂ ਨੇ ਐਲਾਨਿਆ ਸੀਗਾ ਆਪਣਾ ਉਮੀਦਵਾਰ ਬੀਬੀ ਜਾਗੀਰ ਕੌਰ ਜੀ ਦੇ ਕੱਲ ਬਿਆਨ ਲੱਗੇ। ਇੱਕ ਇੰਗਲਿਸ਼ ਨਿਊਜ਼ ਪੇਪਰ ਦੇ ਨਾਲ ਗੱਲਬਾਤ ਕਰਦੇ ਹੋਇਆਂ ਉਹਨਾਂ ਨੇ ਕੁਝ ਗੱਲਾਂ ਕਹੀਆਂ। ਬਹੁਤ ਹੀ ਮਹੱਤਵਪੂਰਨ ਗੱਲ ਹੈ, ਉਹਨੂੰ ਅਗਰ ਇਸ ਗਠਬੰਧਨ ਦੇ ਮਾਹੌਲ ਦੇ ਵਿੱਚ ਦੇਖਿਆ ਜਾਵੇ ਤਾਂ। ਉਹਨਾਂ ਨੇ ਕਿਹਾ, ਜਦੋਂ ਪੱਤਰਕਾਰ ਨੇ ਉਹਨਾਂ ਨੂੰ ਪੁੱਛਿਆ ਵੀ ਤੁਹਾਡਾ ਡੇਰਾ ਸਰਸੇ ਦੇ ਨਾਲ ਤੁਹਾਡੀ ਸਪੋਰਟ ਲੈਣ ਦਾ ਜਾਂ ਤੁਹਾਡੀ ਕੋਈ ਸਾਂਠ ਗਾਂਠ ਦਾ ਕੋਈ ਹੈ ਇਰਾਦਾ, ਤਾਂ ਬੀਬੀ ਹੋਰਾਂ ਨੇ ਕਿਹਾ ਵੀ ਮੈਂ ਤਾਂ ਜਾ ਕੇ ਉਹਨਾਂ ਤੋਂ ਸਪੋਰਟ ਮੰਗਦੀ ਨਹੀਂ। ਪਰ ਜਦੋਂ ਉਹਨਾਂ ਤੋਂ ਪੁੱਛਿਆ ਵੀ ਤੁਹਾਡੀ ਅਕਾਲੀ ਪਾਰਟੀ ਦਾ ਕੀ ਸਟੈਂਡ ਹੈ, ਉਹਨਾਂ ਨੇ ਕਿਹਾ ਜਿੱਥੇ ਤਾਈਂ ਅਕਾਲੀ ਪਾਰਟੀ ਦਾ ਤੇ ਡੇਰਾ ਸਰਸੇ ਵਾਲਿਆਂ ਦੇ ਨਾਲ ਸਾਂਠ ਦਾ, ਆਪਸ 'ਚ ਸਮਝੌਤੇ ਦਾ, ਸਾਂਠ ਗਾਂਠ ਦਾ, ਸਪੋਰਟ ਦਾ ਜਿਹੜਾ ਮਕਸਦ ਹੈ, ਉਹ ਫੈਸਲਾ ਸੁਖਬੀਰ ਬਾਦਲ ਕਰਨਗੇ। ਮੈਂ ਸਮਝਦਾ ਇੱਕ ਬਹੁਤ ਹੀ ਹੈਰਾਨੀ ਵਾਲਾ, ਬਹੁਤ ਹੀ ਇੱਕ A shocking revelation, a shocking exposure of their mindset. ਅਕਾਲੀਆਂ ਦੀ ਜਿਹੜੀ ਸੋਚ ਹੈ, ਲੀਡਰਸ਼ਿਪ ਦੀ ਸੋਚ ਹੈ, ਉਹ ਰਿਫਲੈਕਟ ਕਰਦੀ ਹੈ ਉਹਨਾਂ ਦਾ ਬਿਆਨ ਹੈ। ਉਹ ਨਾ ਕੁਝ ਕਹਿ ਕੇ ਵੀ ਬਹੁਤ ਕੁਝ ਕਹਿ ਗਏ ਬੀਬੀ ਜੀ। ਕਿਸੇ ਹੋਰ ਅਕਾਲੀ ਲੀਡਰ ਦਾ ਇਸ ਕਿਸਮ ਦਾ ਬਿਆਨ ਆਇਆ ਹੁੰਦਾ ਤਾਂ ਸ਼ਾਇਦ ਮੈਂ ਮੰਨ ਲੈਂਦਾ ਵੀ ਉਹਨਾਂ ਨੂੰ ਗਤੀਵਿਧੀਆਂ ਦਾ ਸ਼ਾਇਦ ਪਤਾ ਨਹੀਂ ਵੀ ਕੀ ਚੱਲ ਰਿਹਾ ਹੈ ਅਕਾਲੀ ਲੀਡਰਸ਼ਿਪ ਦੇ ਮਾਈਂਡ ਸੈਟ 'ਚ। ਪਰ ਮੇਰਾ ਮੰਨਣਾ Bibi Jagir Kaur, she is not just ordinary member, ਕੋਈ ਇੱਕ ਐਵੇਂ ਨਹੀਂ ਕੋਈ ਆ ਕੇ ਮੈਂਬਰ ਬਣ ਗਏ ਅਕਾਲੀ ਦਲ ਦੇ, ਦੋ ਵਾਰੀ ਐਸਜੀਪੀਸੀ ਦੇ ਪ੍ਰਧਾਨ ਰਹੇ ਹੈ, ਸੀਨੀਅਰ ਉਹਨਾਂ ਦੇ ਕੋਰ ਗਰੁੱਪ ਦੇ ਮੈਂਬਰ ਹੈ। ਤੇ ਜਦੋਂ ਟਕਸਾਲੀਆਂ ਨੂੰ ਮਨਾਉਣ ਦੀ ਮੁਹਿੰਮ ਚੱਲ ਰਹੀ ਸੀਗੀ ਵੀ ਟਕਸਾਲੀਆਂ ਨੂੰ ਛੱਡ ਕੇ ਨਾ ਜਾਣ, ਬਾਦਲ ਸਾਹਿਬ ਕੋ ਉਪਰਾਲੇ ਕਰ ਰਹੇ ਸੀਗੇ, ਉਦੋਂ ਜਿੱਥੇ ਆ ਵੀ ਚਰਚਾ ਆਈ ਵੀ ਸੁਖਬੀਰ ਹੋਰਾਂ ਨੂੰ ਉਤਾਰ ਕੇ ਅਕਾਲੀ ਦਲ ਦੇ ਪ੍ਰਧਾਨ ਦੇ ਤੌਰ ਤੇ ਬਾਦਲ ਸਾਹਿਬ ਬਣ ਜਾਣ, ਇਹ ਪਰਿਵਾਰ 'ਚ ਨਹੀਂ ਰੱਖਣਾ, ਦਾ ਬੀਬੀ ਜਾਗੀਰ ਕੌਰ ਦਾ ਨਾਮ ਵੀ ਉੱਥੇ ਪ੍ਰਪੋਜ਼ ਕੀਤਾ ਗਿਆ ਸੀਗਾ। ਉਹ ਜਦੋਂ ਕਹਿੰਦੇ ਹੈ ਵੀ ਡੇਰਾ ਦੇ ਨਾਲ ਸਾਡੀ ਸਾਂਠ ਗਾਂਠ ਜਿਹੜੀ ਹੈ ਉਹਦਾ ਫੈਸਲਾ ਸੁਖਬੀਰ ਜੀ ਲੈਣਗੇ, ਮੈਂ ਸਵਾਲ ਪੁੱਛਣਾ ਚਾਹਨਾ, ਸਾਰੇ ਪੰਜਾਬ ਨੂੰ ਅੱਗ ਲਾਤੀ, ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀਆਂ ਹੋ ਗਈਆਂ, ਫਿਲਮ ਰਿਲੀਜ਼ ਕਰਾਉਣ ਕਰਕੇ ਪੋਸਟਰ ਲੱਗੇ ਵੀ ਜਾਂ ਤਾਂ ਫਿਲਮ ਰਿਲੀਜ਼ ਕਰਾਈ ਜਾਵੇ ਨਹੀਂ ਤਾਂ ਗੁਰੂ ਸਾਹਿਬ ਦੇ ਅੰਗ ਫਾੜੇ ਜਾਣਗੇ। ਡੇਰੇ ਮੁਖੀ ਨੂੰ ਬੰਬਈ ਜਾ ਕੇ ਮਿਲ ਕੇ ਸਾਂਠ-ਗਾਂਠ ਕੀਤੀ ਗਈ, ਮਾਫੀਨਾਮਾ ਦਵਾਇਆ ਗਿਆ, ਫਿਲਮ ਰਿਲੀਜ਼ ਕਰਾਈ ਗਈ, ਮਾਫੀਨਾਮਾ ਵਾਪਸ ਹੋਇਆ। ਅੱਜ ਜਾਂ ਤਾਂ ਮਾਫੀਨਾਮਾ ਜਿਹੜਾ ਸੀਗਾ ਉਹ ਵਾਪਸ ਲੋਕਾਂ ਨੂੰ ਬੇਵਕੂਫ ਕਰਨ ਵਾਸਤੇ ਕੀਤਾ ਗਿਆ ਸੀ ਵੀ if it is still a open option ਵੀ ਸੁਖਬੀਰ ਬਾਦਲ ਜੀ ਫੈਸਲਾ ਲੈਣਗੇ ਉਹਨਾਂ ਨਾਲ ਵੀ ਸਾਂਠ-ਗਾਂਠ ਉਹਨਾਂ ਦੇ ਨਾਲ ਕੋਈ ਮਹਾਗਠਬੰਧਨ ਅਕਾਲੀ ਦਲ ਦਾ ਜਾਂ ਡੇਰੇ ਦਾ ਕੋਈ ਸਾਂਠ-ਗਾਂਠ ਕੋਲੀਸ਼ਨ ਬਣੂਗੀ ਜਾਂ ਉਹਨਾਂ ਦਾ ਸਪੋਰਟ ਲਿਆ ਜਾਊਗਾ। ਤੇ ਆਹ ਤਾਂ ਇੱਕ ਮੈਂ ਸਮਝਦਾ ਵੀ ਪੂਰੀ ਸਿੱਖ ਜਮਾਤ ਦੇ ਨਾਲ ਜਿੱਥੇ ਉਹਨਾਂ ਦੇ ਪਹਿਲਾਂ ਘਾਵ ਦਿੱਤੇ ਗਏ, ਉਹਨਾਂ ਘਾਵਾਂ ਦੇ ਵਿੱਚ ਜ਼ਖਮਾਂ ਦੇ ਅੰਦਰ ਹੁਣ ਨੂਨ ਛਿੜਕਣ ਵਾਲੀ ਗੱਲ ਬੀਬੀ ਜੀ ਨੇ ਕੀਤੀ ਹੈ। ਤੇ ਇਹਨਾਂ ਸਾਰੀਆਂ ਗੱਲਾਂ ਦੇ ਬਾਅਦ it would have been a mere coincidence. ਜਦੋਂ ਆਪਾਂ ਦੇਖੀਏ ਵੀ ਹੋ ਸਕਦਾ ਸ਼ਾਇਦ ਕਿਸੇ ਨੂੰ ਧਿਆਨ ਨਾ ਹੋਵੇ, ਜਦੋਂ ਦੇਖੀਏ ਆਪਾਂ ਪੁੱਟਿੰਗ ਐਵਰੀਥਿੰਗ ਇਨ ਪਰਸਪੈਕਟਿਵ, ਸਾਰੀ ਗੱਲਾਂ ਨੂੰ ਇਕੱਠਾ ਜੋੜ ਕੇ ਦੇਖਦੇ ਹਾਂ, ਡਾਟਸ ਮਿਲਾਉਂਦੇ ਹਾਂ, ਅੱਜ ਹੋ ਕੀ ਰਿਹਾ, ਜਿਨ੍ਹਾਂ ਲੋਕਾਂ ਨੇ ਬੇਅਦਬੀ ਕੀਤੀ, ਜਿਹੜੇ ਲੋਕ ਜੇਲ੍ਹ 'ਚ ਹੈ, ਜਿਨ੍ਹਾਂ ਨੇ ਜਾ ਕੇ ਆਪਣੇ ਹੱਥਾਂ ਦੇ ਨਾਲ ਸਾਜ਼ਿਸ਼ ਕਰਨ ਵਾਲੇ ਹੋਰ ਸੀਗੇ, ਜਿਨ੍ਹਾਂ ਨੇ ਜਾ ਕੇ ਗੁਰੂ ਸਾਹਿਬ ਦੀ ਬੇਅਦਬੀ ਕੀਤੀ, ਪਰਚੇ ਪਾੜੇ, ਉਹ ਜੇਲ੍ਹ 'ਚ ਹੈ। ਉਹਨਾਂ ਦਾ ਵਕੀਲ ਜਿਨ੍ਹਾਂ ਨੇ ਗੋਲੀ ਚਲਾਉਣ ਦੇ ਕੇਸ ਦੇ ਅੰਦਰ ਬਹਿਬਲ ਕਲਾਂ ਕਾਂਡ, ਕੋਟਕਪੂਰਾ ਕਾਂਡ ਦੇ ਅੰਦਰ ਆਈਜੀ ਉਮਰਾਨੰਗਲ, ਤੇ ਮਨਤਾਰ ਸਿੰਘ ਬਰਾੜ, ਜਿਹੜੇ ਇਹਨਾਂ ਦੇ ਅਕਾਲੀ ਦਲ ਦੇ ਐਮਐਲਏ ਹੈ, ਜਿਨ੍ਹਾਂ ਦੇ ਉੱਤੇ ਇਸ ਕਿਸਮ ਦੀ ਵੀ ਉਹਨਾਂ ਨੇ 157 ਕਾਲਾਂ ਕੀਤੀਆਂ ਉਸ ਦਿਨ ਰਾਤ ਨੂੰ ਮੁੱਖ ਮੰਤਰੀ ਨਾਲ, ਡੀਜੀਪੀ ਸਾਹਿਬ ਨਾਲ, ਸਾਰਿਆਂ ਨਾਲ ਬੈਠ ਕੇ ਜੋ ਉਸ ਦਿਨ ਘਟਨਾਵਾਂ ਵਾਪਰੀਆਂ, ਉਹ ਜਿਹੜੀਆਂ ਕੀਤੀਆਂ, ਉਹਨਾਂ ਸਾਰਿਆਂ ਦੇ ਵਕੀਲ ਵੀ ਇੱਕੋ ਹੀ ਹੈ, ਉਹਨਾਂ ਦਾ ਵਕੀਲ ਵੀ ਇੱਕੋ ਹੀ ਹੈ। ਹੁਣ ਦੇਖਣ ਵਾਲੀ ਗੱਲ ਹੈ ਪੱਤਰਕਾਰਿਤਾ ਦੇ ਤੌਰ ਤੇ ਵੀ ਉਹਨਾਂ ਦੀ ਫੀਸ ਕੌਣ ਦੇ ਰਿਹਾ ਉਸ ਵਕੀਲ ਦੀ। ਮੈਨੂੰ ਤਾਂ ਆਹ ਵੀ ਸ਼ੱਕ ਹੈ ਵੀ ਕਿਤੇ ਜਿਸ ਤਰ੍ਹਾਂ ਪਹਿਲਾਂ ਉਹਨਾਂ ਨੇ ਕੀਤਾ ਸੀਗਾ ਵੀ ਬੇਅਦਬੀ ਨੂੰ ਜਸਟੀਫਾਈ ਕਰਨ ਦੇ ਵਿੱਚ ਐਸਜੀਪੀਸੀ ਦੇ ਉੱਤੇ ਪਾਤਾ, 97 ਲੱਖ ਰੁਪਏ ਦਾ ਬਿੱਲ ਐਸਜੀਪੀਸੀ ਦੇ ਖਜ਼ਾਨੇ ਤੇ ਪਾਤਾ, ਕਿਤੇ ਜਿਹੜੇ ਲੋਕ ਬੇਅਦਬੀ ਦੇ ਕਸੂਰਵਾਰ ਹੈਗੇ, ਜਿਨ੍ਹਾਂ ਨੇ ਖੁਦ ਹੱਥਾਂ ਬੇਅਦਬੀ ਕੀਤੀ, ਜੇਲ੍ਹ 'ਚ ਬੈਠੇ ਹੈ, ਉਹਨਾਂ ਦਾ ਵਕੀਲ ਦੀ ਪੇਮੈਂਟ ਕੌਣ ਕਰ ਰਿਹਾ? ਉਹ ਵੀ ਇਹਨਾਂ ਦੇ ਅਕਾਲੀ ਲੋਕ ਕਰ ਰਹੇ ਹੈ। ਸੋ ਇੱਕ ਬੜੀ ਘਿਨੌਣੀ ਸਾਜ਼ਿਸ਼ ਜਿਹੜੀ ਹੈ ਲੋਕਾਂ ਦੇ ਉੱਤੇ ਕੀਤੀ ਜਾ ਰਹੀ ਹੈ। It is a fraud being perpetrated on the people of Punjab and on the Sikh psyche. ਇਹ ਇੱਕ ਲੋਕ ਉਹਨਾਂ ਤੋਂ ਭਾਲਦੇ ਸੀ ਵੀ maybe they have understood this kind of arrogance, ਵੀ ਅੱਜ ਵੀ ਜੇ ਇੱਕ ਕੋਰ ਕਮੇਟੀ ਦੇ ਮੈਂਬਰ, ਅਕਾਲੀ ਦਲ ਦਾ ਕੋਰ ਕਮੇਟੀ ਦਾ ਮੈਂਬਰ ਇਸ ਕਿਸਮ ਦੀਆਂ ਗੱਲਾਂ ਕਰਦਾ ਹੈ, this is a direct indictment of Akali leadership and Sukhbir Singh Badal, ਵੀ ਉਹਨਾਂ ਦੇ ਫॉर them ਡੇਰਾ ਦੇ ਨਾਲ ਜਿਹੜੀ ਸਾਂਠ-ਗਾਂਠ ਹੈ, it is not a matter of faith, ਕੋਈ ਆਪਸ 'ਚ ਆਸਥਾ ਦੀ ਗੱਲ ਨਹੀਂ, ਕੋਈ ਧਰਮ ਦੀ ਗੱਲ ਨਹੀਂ। ਉਹ ਇੱਕ ਮਾਤਰ ਵੋਟਾਂ ਵਾਸਤੇ ਵੀ ਅੱਜ ਉਹਨਾਂ ਦੇ ਨਾਲ ਅਸੀਂ ਕੋਲੀਸ਼ਨ ਬਣਾ ਲਈਏ, ਉਹਨਾਂ ਦੇ ਨਾਲ ਸਪੋਰਟ ਲੈ ਲਈਏ, ਸਾਨੂੰ ਕਿੰਨਾ ਫਾਇਦਾ ਹੋਊਗਾ, ਕਿੰਨਾ ਨੁਕਸਾਨ ਹੋਊਗਾ, ਉਹ ਇੱਕ ਸੌਦਾ ਕਰ ਰਹੇ ਅੱਜ ਵੀ। ਇਹ ਸੌਦੇ ਵਾਲੀ ਪਾਰਟੀ ਬਣ ਗਈ। ਇਸ ਨੂੰ ਲੋਕਾਂ ਦੇ ਸਾਹਮਣੇ I think no further indictment is required. ਜੇ ਬਾਦਲ ਸਾਹਿਬ ਮਹਿਸੂਸ ਕਰਦੇ ਆ, ਜਾ ਕੇ ਕਹਿੰਦੇ ਆ ਮੈਨੂੰ ਗ੍ਰਿਫਤਾਰ ਕਰ ਲਓ, ਸਭ ਕਾਹਦੇ ਗ੍ਰਿਫਤਾਰ ਕਰ ਲਓ? ਸਾਂਚ ਕੋ ਆਂਚ ਨਹੀਂ ਹੈ ਸਾਹਿਬ। ਅਗਰ ਕਿਸੇ ਨੇ ਗਲਤ ਕੰਮ ਨਹੀਂ ਕੀਤਾ, ਕਿਸੇ ਨੂੰ ਆਂਚ ਨਹੀਂ ਆਊਗੀ। ਬਟ ਆਹ ਤਾਂ ਕਲੀਅਰ ਕੱਟ ਪ੍ਰੂਫ ਸਾਹਮਣੇ ਆ ਗਿਆ। ਤੁਸੀਂ ਇਲਜ਼ਾਮ ਲਗਾ ਰਹੇ ਹੋ, ਪਹਿਲਾਂ ਜਸਟਿਸ ਰਣਜੀਤ ਸਿੰਘ ਕਮਿਸ਼ਨ ਤੇ ਜਸਟਿਸ ਰਣਜੀਤ ਸਿੰਘ ਦੀ ਕ੍ਰੈਡੀਬਿਲਿਟੀ ਤੇ ਇਲਜ਼ਾਮ ਲਗਾਇਆ, ਫਿਰ ਐਸਆਈਟੀ ਤੇ ਇਲਜ਼ਾਮ ਲਗਾਇਆ। ਹੁਣ ਮੈਂ ਸਮਝਦਾ ਵੀ ਉਹਨਾਂ ਨੇ ਪੰਜਾਬ ਦੇ one of the most, I think, respected, most, ਜਿਹਦੀ ਕ੍ਰੈਡੀਬਿਲਿਟੀ ਦੇ ਉੱਤੇ, ਉਹਨਾਂ ਦੀ ਓਨੈਸਟੀ ਦੇ ਉੱਤੇ ਕਿਸੇ ਨੇ ਅੱਜ ਤਾਈਂ ਕੋਈ ਈਵਨ ਕਿਸੇ ਨੇ ਵੀ ਉਂਗਲ ਨਹੀਂ ਉਠਾਈ, ਕੁੰਵਰ ਵਿਜੇ ਪ੍ਰਤਾਪ ਸਿੰਘ ਦੇ ਉੱਤੇ they are questioning his credibility. ਮੈਂ ਕਹਿੰਦਾ ਸੁਖਬੀਰ ਜੀ, ਪਹਿਲਾਂ ਤੁਸੀਂ ਜਵਾਬ ਦਿਓ, it is your credibility which is in question. ਤੁਸੀਂ ਇਹ ਜਿਹੜੀ ਸਾਂਠ ਗਾਂਠ ਕਰ ਰਹੇ ਹੋ, ਖੁੱਲ੍ਹ ਕੇ ਸਾਹਮਣੇ ਆਓ, ਖੁੱਲ੍ਹ ਕੇ ਲੋਕਾਂ ਨੂੰ ਦੱਸੋ ਕੀ ਕਰ ਰਹੇ ਹੋ ਤੁਸੀਂ। ਸਪਸ਼ਟ ਆ ਕੇ ਕਹਿ ਦਿਓ, ਨਹੀਂ ਜੀ, ਸਾਡੇ ਵਾਸਤੇ ਵੋਟਾਂ ਇੰਪੋਰਟੈਂਟ ਹੈ, ਸਾਡੇ ਵਾਸਤੇ ਲੋਕਾਂ ਦੀ ਭਾਵਨਾਵਾਂ ਇੰਪੋਰਟੈਂਟ ਨਹੀਂ। ਇਸ ਕਰਕੇ ਮੈਂ ਸਮਝਦਾ ਇਸ ਮੁੱਦੇ ਨੂੰ ਲੋਕਾਂ ਦੇ ਸਾਹਮਣੇ ਲੈ ਕੇ ਆਉਣਾ ਚਾਹੀਦਾ ਤਾਂ ਕਿ ਹੁਣ ਜਦੋਂ ਲੋਕਾਂ 'ਚ ਜਾਣਗੇ, ਇਸ ਗੱਲ ਦਾ ਲੋਕ ਵੀ ਜਵਾਬ ਮੰਗਣਗੇ ਤੇ ਸੁਖਬੀਰ ਜੀ ਜਵਾਬ ਦੇਣ ਵੀ ਕਿੱਥੇ ਖੜੇ ਹੈ ਡੇਰੇ ਦੇ ਵਿਜ਼ਅਵੀ ਡੇਰਾ, ਉਹਨਾਂ ਦੀ ਅਕਾਲੀ ਦਲ ਪਾਰਟੀ ਦੀ ਜਿਹੜੀ ਹੈ, ਇਹਨਾਂ ਦਾ ਆਪ ਦਾ ਸਟੈਂਡ ਕੀ ਹੈ, ਬੀਬੀ ਜਗੀਰ ਕੌਰ ਦਾ, ਉਹਨਾਂ ਬੀਬੀ ਜਗੀਰ ਕੌਰ ਦਾ ਐਸਜੀਪੀਸੀ ਦੇ ਪ੍ਰਧਾਨ ਰਹੇ ਹੈ ਤੇ ਅੱਜ ਜਿਹੜੇ ਐਸਜੀਪੀਸੀ ਦੇ ਪ੍ਰਧਾਨ ਹੈ, ਉਹਨਾਂ ਨੂੰ ਖੁਦ ਤਨਖਾਹੀਆ ਘੋਸ਼ਿਤ ਹੋਇਆ, ਕਿਉਂਕਿ ਡੇਰੇ ਕੋਲ ਗਏ ਸੀਗੇ, ਜਾ ਕੇ ਵੋਟਾਂ ਮੰਗੀਆਂ, ਉਹਨਾਂ ਤੇ ਤਨਖਾਹ ਲੱਗੀ, ਉੱਥੇ ਸੇਵਾ ਕਰਕੇ ਆਏ ਦਰਬਾਰ ਸਾਹਿਬ 'ਚ। ਇਹਨਾਂ ਹਾਲਾਤਾਂ ਦੇ ਵਿੱਚ ਇੱਕ ਕੋਰ ਕਮੇਟੀ ਦੇ ਮੈਂਬਰ ਦਾ ਕਹਿਣਾ ਵੀ ਇਸ ਮਸਲੇ ਦੇ ਉੱਤੇ ਅਸਲ ਜਿਹੜਾ ਫੈਸਲਾ ਹੈ ਉਹ ਸੁਖਬੀਰ ਬਾਦਲ ਕਰਨਗੇ, ਬਹੁਤ ਹੀ ਇੱਕ ਮੈਂ ਸਮਝਦਾ ਵੀ ਸਿੱਖ ਸਾਈਕੀ ਦੇ ਨਾਲ ਬਹੁਤ ਵੱਡਾ ਇਹਨਾਂ ਨੇ ਕਾਂਡ ਕੀਤਾ ਹੈ।
ਇਹਦਾ ਮਤਲਬ ਇਹ ਹੈ ਜੀ ਕਿ ਜਿਹੜੀ ਇੱਕ ਐਡਾ ਸੀਨੀਅਰ ਲੀਡਰ ਵੀ ਉਹ ਲਕੀਰ ਨਹੀਂ ਮਾਰ ਸਕਦਾ ਡੇਰੇ ਦੀ ਸਪੋਰਟ ਤੇ ਵੀ ਇੱਕ ਹੁੰਦਾ to shut the doors, to shut the doors on that possibility.
It's a one man party, sir.
You couldn't do that.
I think as
I mean, they are keeping the options open.
obviously, sir, they are not only keeping the option open, it proves that they are negotiating with whosoever is in charge in his absence. Either they are planning to go and meet with him in the Sunaria jail in Rohtak, ਉੱਥੇ ਜਾ ਕੇ ਕੋਈ ਨਾ ਕੋਈ ਜਾ ਕੇ ਡੀਲ ਕਰਨਗੇ, ਕਿਉਂ ਬੰਬੇ ਵਾਲਾ ਤਾਂ ਹੁਣ ਕੰਮ ਖਤਮ ਹੋ ਗਿਆ।
That's why Bibi couldn't dare to shut the door.
Obviously, sir, Bibi is directly, I think she has said a lot by not mentioning anything. By saying, I think she has indicted Sukhbir Singh Badal that Sukhbir Badal is still hobnobbing with the Dera. That is what she has said, I think, in direct words.
Does it also reflect ਕਿ Bibi is herself a Dera chief and, I mean, within Deras ਇਹਨਾਂ ਦੀ ਆਪਸ ਚ at some level there are affiliations and all?
Sir, Congress party ਜਿਹੜੀ ਆ, ਉਹ ਨਹੀਂ ਡੇਰੇ ਤੋਂ ਸਪੋਰਟ ਦੀ ਆਸ ਕਰਦੀ?
Sorry, I didn't get the first part of the question.
Bibi is herself a Dera chief.
ਦੇਖੋ, it's Deras is one thing, but this particular Dera, I think it has earned a infamy for itself for what it has been done, where the Dera chief today is. I don't think that you can club everybody, you can not compare apples to.
ਨਹੀਂ ਜਾਖੜ ਸਾਹਿਬ, ਇੱਕ ਤਾਂ ਇਹ ਵੀ ਗੱਲ ਆਈ ਨਾ ਵੀ 2005 ਚ when CBI probe was ordered in the Sikh cases and murder of Chhatrapati, Longowal was part of a protest against that probe, Gobind Singh Longowal.
ਉਹਨਾਂ ਦੇ ਇੱਕ ਇੱਕ ਕਰਕੇ ਸਾਰੀ ਪਰਤਾਂ ਖੁੱਲ ਰਹੀਆਂ ਸਭ। ਲੋਕਾਂ ਨੂੰ ਬੇਵਕੂਫ ਬਣਾਉਣ ਵਾਸਤੇ ਹਾਥੀ ਕੇ ਦਾੰਤ ਖਾਣੇ ਕੇ ਔਰ ਦਿਖਾਣੇ ਕੇ ਔਰ ਸਿੱਖ ਲੋਕਾਂ ਨੂੰ ਕਰਨ ਵਾਸਤੇ ਇਹਨਾਂ ਨੇ ਉਹਨੂੰ ਪੰਥ ਚੋਂ ਛੇਕ ਵੀ ਦਿੱਤਾ ਤੇ ਇੱਕ ਪੰਥ ਦੇ ਜਿਹੜਾ ਪੰਥਿਕ ਪਾਰਟੀ ਬਣਾਈ ਗਈ, Akali Dal was political wing of Akal Takht Sahib ਔਰ ਦਾ ਅਕਾਲੀ ਸਾਈਕੀ, ਉਹ ਜਾ ਕੇ ਉਹਦੇ ਨਾਲ ਬੰਬੇ 'ਚ ਸਾਂਠ ਗਾਂਠ ਕਰ ਰਹੇ ਆ। ਇੱਕ ਇੱਕ ਕਰਕੇ ਸਾਰੀ ਪਰਤਾਂ ਸਾਹਮਣੇ ਆ ਰਹੀਆਂ।
ਜਾਖੜ ਸਾਹਿਬ, ਇਹ ਦੱਸੋ ਕਿਉਂਕਿ ਤੁਹਾਡੀ ਪਾਰਟੀ ਵੀ ਡੇਰਾ ਸੌਦਾ ਨਾਲ ਜਿਹੜਾ ਹੈਗਾ ਉਹ ਹੌਬਨੋਬਿੰਗ ਕਰਦੀ ਰਹੀ ਹੈ ਜਾਂ ਈਵਨ ਕੰਪਰੋਮਾਈਜ਼ ਕਰਦੀ ਰਹੀ ਹੈ, ਇਸ ਵਾਰ ਤੁਸੀਂ ਕੰਪਰੋਮਾਈਜ਼ ਕਰ ਰਹੇ ਹੋ ਜਾਂ ਨਹੀਂ ਕਰ ਰਹੇ?
ਵਕੀਲ ਇੱਕ ਜੀ ਮੈਂ ਬਿਲਕੁਲ ਨਹੀਂ ਕਰ ਰਹੇ ਸਾਹਿਬ। If they had their way, Sukhbir Badal first and anybody else his associate, they are seeking my life. ਉਹ ਤਾਂ ਹੈ ਵੀ ਸੁਨੀਲ ਨੂੰ ਕਿਤੇ ਜ਼ਹਿਰ ਦੇ ਕੇ ਮਾਰ ਦਈਏ, ਉਹਨਾਂ ਦਾ ਬਸ ਚੱਲੇ ਸੁਖਬੀਰ ਹੋਰਾਂ ਦਾ, ਉਹਨਾਂ ਦੇ ਭਾਈਵਾਲ ਜਿਹੜੇ ਜਿਨ੍ਹਾਂ ਨਾਲ ਸਾਂਠ ਗਾਂਠ ਕਰ ਰਹੇ ਹੈ। This much I can tell you, sir.
ਕਿਉਂਕਿ ਪਿਛਲੀਆਂ ਚੋਣਾਂ ਤੱਕ ਕਾਂਗਰਸ ਦਾ ਵੀ ਯਤਨ ਰਿਹਾ ਕਿ ਡੇਰੇ ਦੀ ਵੋਟ ਨੂੰ ਕਿਸੇ ਨਾ ਕਿਸੇ ਤਰ੍ਹਾਂ ਕੈਸ਼ ਕੀਤਾ ਜਾਵੇ। ਉਹਦੇ ਲਈ ਕਾਂਗਰਸੀ ਲੀਡਰ ਉੱਥੇ ਜਾਂਦੇ ਰਹੇ ਡੇਰੇ ਤੇ ਔਰ ਸਮਝੌਤਾ ਕਰਕੇ ਡੇਰੇ ਦੀਆਂ ਵੋਟਾਂ ਲੈਣ ਲਈ ਯਤਨ ਅਖੀਰ ਤੱਕ ਕੀਤੇ ਜਾਂਦੇ ਰਹੇ ਆ ਪਿਛਲੀ ਇਲੈਕਸ਼ਨ 'ਚ।
ਦੇਖੋ, ਮੈਂ ਕਹਿੰਦਾ,
ਤੇ ਹੁਣ ਤੁਹਾਡਾ ਕੀ, ਕਿਉਂ ਆਪਾਂ ਹੁਣ ਕਿਉਂ ਨਹੀਂ ਕਰਾਂਗੇ?
ਤੁਹਾਡੇ ਬਹੁਤ ਸਾਰੇ ਐਮਐਲਏ ਗਏ ਜੀ ਪਿਛਲੀ ਵਾਰ।
ਨਹੀਂ, ਕੁੜਮਾਚਾਰੀ ਵੀ ਜੁੜੀ।
ਦੇਖੋ ਤੁਸੀਂ, ਪਹਿਲੀ ਗੱਲ, ਕਾਂਗਰਸ ਪਾਰਟੀ ਇੱਕ ਸੈਕੂਲਰ ਪਾਰਟੀ ਹੈ।
ਨਹੀਂ, ਉਹ ਤਾਂ ਪਹਿਲਾਂ ਵੀ ਸੀਗੀ ਜੀ।
ਅਸੀਂ ਦੇਖੋ ਨਾ ਕਿਸੇ ਨਾਲ, ਮੈਂ ਪਹਿਲਾਂ ਹੀ ਕਹਿ ਕੇ ਹਟਿਆ, ਹਰੇਕ ਡੇਰੇ ਨੂੰ ਤੁਸੀਂ ਉਸੇ ਤਗੜੀ 'ਚ ਨਹੀਂ ਤੋਲ ਸਕਦੇ। ਇੱਕ ਕਿਹੜੇ ਤੁਸੀਂ ਦੇਖ ਲਓ, ਚਾਹੇ ਇੱਕ ਦੂਜੇ ਆਪਣੇ ਆਪ ਨੂੰ ਕਹਿੰਦੇ ਸੀ ਕੋਈ ਉਧਰੋਂ ਅਹਿਮਦਾਬਾਦ ਵਾਲੇ ਪਾਸੇ ਆਏ ਹੈ ਬਾਬਾ ਜੀ, ਉਹ ਜੋਧਪੁਰ ਜੇਲ੍ਹ 'ਚ ਬੈਠੇ ਹੈ। ਇੱਕ ਕੋਈ ਸੁਨਕਾਰੀਆ ਜੇਲ੍ਹ ਰੋਹਤਕ 'ਚ ਬੈਠੇ ਹੈ। That doesn't mean that anybody who is wearing a saffron robe is a robber also. ਜਿਹੜੇ ਇਹਨਾਂ ਦੀ ਕਾਲੀਆਂ ਕਰਤੂਤਾਂ ਸਾਹਮਣੇ ਆਈਆਂ, why they are today in the focus, ਜਿਹੜੇ ਹੈ in the sight of the this thing, is because ਜਿਹੜੀ ਆ ਬੇਅਦਬੀ, ਜਿਹੜੇ ਜਿਸ ਕਿਸਮ ਦੇ ਪੋਸਟਰ ਲੱਗੇ ਫਿਲਮ ਨੂੰ ਲੈ ਕੇ, ਜਿਸ ਕਿਸਮ ਨਾਲ ਪੰਥ ਚੋਂ ਛੇਕੇ ਗਿਆ ਸਾਹਿਬ, ਪੰਥ ਚੋਂ ਛੇਕਣ ਵਾਲੇ ਕੌਣ ਸੀਗੇ? ਅਕਾਲ ਤਖਤ ਸਾਹਿਬ ਨੇ ਫੈਸਲਾ ਲਿਆ। ਅਕਾਲ ਤਖਤ ਸਾਹਿਬ ਨੇ, ਪੋਲੀਟੀਕਲ ਵਿੰਗ ਕੌਣ ਹੈ? ਅਕਾਲੀ ਪਾਰਟੀ। ਅਕਾਲੀ ਪਾਰਟੀ ਦੇ ਪ੍ਰਧਾਨ ਜਾ ਕੇ ਉਹਦੇ ਨਾਲ ਸਾਂਠ ਗਾਂਠ ਕਰ ਰਹੇ। How can you compare that to any MLA going there? ਅਗਰ ਹੁਣ ਅੱਜ ਕਹਿ ਦੇਣ ਸੁਖਬੀਰ ਬਾਦਲ ਜੀ ਵੀ ਜਿਹੜੇ ਉਸ ਚੋਂ ਪੰਥ ਚੋਂ ਨਹੀਂ ਛੇਕਿਆ ਗਿਆ ਤੇ ਅਸੀਂ ਉਹਨਾਂ ਨਾਲ ਸਾਂਠ ਗਾਂਠ ਕਰਨੀ ਹੈ, ਕਰਦੇ ਰਹਿਣ, then let it be open to public. Sikh masses ਨੂੰ ਪਤਾ ਹੋਵੇ ਵੀ ਕਿੱਥੇ ਖੜੀ ਹੈ ਉਹਨਾਂ ਦੀ party. Thank you sir, thank you so much.
Sir, ਤੁਸੀਂ ਮਤਲਬ ਕਿ ਡੇਰੇ ਦੀ ਸਪੋਰਟ ਕੋਈ ਨਹੀਂ ਲੈਣੀ ਚਾਹੋਗੇ?
ਸਾਹਿਬ, ਅਸੀਂ ਜਿਹੜੀ ਗੱਲ
ਸਰ, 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 ਇੱਕ
ਮੈਂ ਤਾਂ ਪੁੱਛਿਆ, ਤੁਸੀਂ ਬੋਲੇ ਨਹੀਂ, ਇਸ ਕਰਕੇ ਮੈਂ ਕਿਹਾ ਪਲੀਜ਼।
ਬੈਟਰ।
ਹਾਂਜੀ,
ਸਰ।
ਇੱਕ ਜਲੰਧਰ ਵਿੱਚ ਕੌਂਸਲਰ ਨੇ ਉਹ ਕਹਿੰਦੇ ਕਿ ਸਾਡੀ ਇੱਥੇ ਕੋਈ ਸੁਣਵਾਈ ਨਹੀਂ ਹੋ ਰਹੀ, ਪਾਰਟੀ ਕਾਂਗਰਸ ਦੀ ਹੈ, ਕਾਂਗਰਸ ਦਾ ਕੌਂਸਲਰ ਨੇ ਹੁਣ ਸ਼ੋਅ ਕਾਜ਼ ਨੋਟਿਸ ਹੋਇਆ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ?
ਮੈਂ ਕਹਿਣਾ ਸਾਹਿਬ, ਪਾਰਟੀ ਦਾ ਇੱਕ ਦੇਖੋ ਲੋਕਲ ਇਸ਼ੂ ਇੱਥੇ ਦਾ ਹੈ, ਬਟ ਸਿੰਸ ਪਾਰਟੀ the councillor ਹੈ, ਪਾਰਟੀ ਨੇ ਪਾਰਟੀ ਦੇ ਬਿਹਾਫ ਤੇ ਲੜੇ ਹੈ, so I think proper forum would have been. ਉਹਨਾਂ ਨੇ ਪਾਰਟੀ 'ਚ ਬੈਠ ਕੇ ਗੱਲ ਕਰਨੀ ਸੀ। ਉਹਨਾਂ ਨੂੰ ਕੋਈ ਅਗਰ ਇਸ ਕਿਸਮ ਦਾ ਖਦਸ਼ਾ ਸੀਗਾ, he should have brought it to the notice. ਆ ਨਹੀਂ ਵੀ ਤੁਸੀਂ ਆਪ ਜਾ ਕੇ ਇਸ ਕਿਸਮ ਦਾ ਕਿਤੇ ਹਵਨ ਕਰਾ ਰਹੇ ਹੋ, ਕਿਤੇ ਇਸ ਕਿਸਮ ਦੀਆਂ ਗੱਲਾਂ ਕਰ ਰਹੇ ਹੋ, that's not done. ਕੋਈ ਉਹਨਾਂ ਦੀ ਜੈਨੂਇਨ ਗ੍ਰੀਵੈਂਸ ਹੋਗੀ, ਬਿਲਕੁਲ ਉਹਦਾ ਬੈਠ ਕੇ ਅਸੀਂ ਹੱਲ ਕਰਦੇ, ਉਹਨਾਂ ਦੇ ਉਹਨੂੰ ਐਡਰੈਸ ਵੀ ਕਰਦੇ, but this is not the way. Party ਵਿੱਚ indiscipline can not be tolerated.
ਤੇ ਕਿਆ ਉਹਦੇ ਡਿਸਪਲਿਨਰੀ ਕਾਰਵਾਈ
ਸਰ,
ਕੋਈ ਦੇਖੋ, ਨੋਟਿਸ ਦਾ ਮਤਲਬ ਹੈ ਟੂ ਆਸਕ ਐਕਸਪਲੇਨੇਸ਼ਨ ਮੰਗੀ ਹੈ ਸਾਹਿਬ ਉਹਨਾਂ ਤੋਂ, that is the preliminary step of
ਜਿਹੜੀ ਹੈ, ਅੱਜ ਲਾਸਟ ਡੇਟ ਹੈ ਨਾ, ਅੱਜ ਲਾਸਟ ਡੇਟ ਹੈ ਨਾ ਜੀ?
Jakhar Sahib,
the.
Sir, ਕੱਲ ਬਿਕਰਮ ਮਜੀਠੀਆ ਦਾ ਬਿਆਨ ਆਇਆ ਸੀ ਕਿ ਜਾਖੜ ਸਾਹਿਬ ਫਿਰੋਜ਼ਪੁਰ ਤੋਂ ਚੋਣ ਲੜਨ।
Manmohan Singh ਤਾਂ ਨਹੀਂ ਆ ਰਹੇ, ਬਾਕੀ ਕੈਂਡੀਡੇਟ ਅਨਾਉਂਸ ਕਦੋਂ ਕਰ ਰਹੇ ਹੋ? ਮਨਮੋਹਨ ਸਿੰਘ ਜੀ ਤਾਂ ਨਹੀਂ ਆ ਰਹੇ ਇਲੈਕਸ਼ਨ ਲੜਨ, ਤੇ ਕੈਂਡੀਡੇਟ ਕਦੋਂ ਤੱਕ ਅਨਾਉਂਸ ਕਰ ਰਹੇ ਹੋ?
ਦੇਖੋ, ਅਰਜੈਂਸੀ ਖਤਮ ਹੋ ਗਈ ਸਾਹਿਬ। ਪਹਿਲਾਂ ਸੀਗੀ ਵੀ ਸਾਡਾ ਸੀਗਾ ਵੀ ਪੰਜਾਬ ਫਸਟ ਫੇਜ਼ 'ਚ ਇਲੈਕਸ਼ਨ 'ਚ ਜਾਊਗਾ। ਪੰਜਾਬ ਗਵਰਨਮੈਂਟ ਦੀ ਜਦੋਂ ਇਲੈਕਸ਼ਨ ਕਮਿਸ਼ਨ ਦੇ ਨਾਲ ਇੰਟਰੈਕਸ਼ਨ ਹੋਇਆ ਸੀਗਾ, ਜਦੋਂ ਇਲੈਕਸ਼ਨ ਕਮਿਸ਼ਨ ਦੀ ਟੀਮ ਇੱਥੇ ਆਈ ਸੀਗੀ, we had put forth the case ਵੀ ਸਾਡੇ ਇੱਥੇ ਐਤਕੀ ਜਿਸ ਕਿਸਮ ਦਾ ਮੌਸਮ ਰਿਹਾ ਹੈ, ਸਟੈਗਰਡ ਜਿਹੜੀ ਹੋ ਗਈ, ਰੇਨਸ ਅੱਜ ਤਾਈਂ ਆ ਰਹੀਆਂ, ਅੱਜ ਤਾਈਂ ਠੰਡ ਦਾ ਮਾਹੌਲ ਜਿਹੜਾ ਹੈ, ਸਾਡੀ ਜਿਹੜੀ ਹੈ ਹਾਰਵੈਸਟਿੰਗ ਜਿਹੜੀ ਹੈ ਕਣਕ ਜੇ ਇਹਦੇ ਵਾਸਤੇ ਥੋੜਾ ਡਿਲੇ ਹੋ ਜਾਊਗਾ। ਸੋ ਸਾਨੂੰ ਪਹਿਲੇ ਫੇਜ਼ 'ਚ ਲੈ ਲਿਆ ਜਾਵੇ, ਨਹੀਂ ਤਾਂ ਸਾਡੀ ਅੱਧੀ ਤੋਂ ਜ਼ਿਆਦਾ ਐਡਮਿਨਿਸਟ੍ਰੇਟਿਵ ਮਸ਼ੀਨਰੀ ਪ੍ਰੋਕਿਉਰਮੈਂਟ ਜਿਹੜੀ ਹੈ ਕਣਕ ਪ੍ਰੋਕਿਉਰਮੈਂਟ 'ਚ ਲੱਗੀ ਹੋਊਗੀ। ਪਰ ਉਹਨਾਂ ਨੇ ਉਹ ਗੱਲ ਅਣਦੇਖੀ ਕਰਕੇ ਸਾਨੂੰ ਸਭ ਤੋਂ ਆਖਰੀ ਫੇਜ਼ 'ਚ 19 ਮਈ 'ਚ ਰੱਖਿਆ। ਉਹਦੇ ਇੰਪਲੀਕੇਸ਼ਨ ਆ ਪੈਣਗੇ ਵੀ ਉਦੋਂ ਐਡਮਿਨਿਸਟ੍ਰੇਸ਼ਨ ਉਧਰ ਵੀ ਉਲਝਿਆ ਹੋਊਗਾ ਮੰਡੀਆਂ 'ਚ। ਐਤਕੀ we are expecting a bumper crop, but still ਜਿੱਥੇ ਤਾਈਂ ਕੈਂਡੀਡੇਟ ਸਿਲੈਕਸ਼ਨ ਦਾ ਸਵਾਲ ਹੈ, ਕੈਂਡੀਡੇਟ ਸਿਲੈਕਸ਼ਨ ਉਸੇ ਹਿਸਾਬ ਨਾਲ ਡਿਲੇ ਹੋ ਜੂਗੀ। ਪਹਿਲਾਂ ਉਹ ਸਟੇਟਸ ਦੇ ਉੱਤੇ ਸੀਈਸੀ, ਜਿਹੜੀ ਸਾਡੀ ਸੈਂਟਰਲ ਇਲੈਕਸ਼ਨ ਕਮੇਟੀ ਹੈ ਕਾਂਗਰਸ ਦੀ, ਉਹ ਪਹਿਲਾਂ ਉਹ ਸਟੇਟਸ ਨੂੰ ਟੇਕ ਅਪ ਕਰੂਗੀ। ਪੰਜਾਬ ਦਾ ਨੰਬਰ ਥੋੜਾ ਬਾਅਦ 'ਚ ਹੋ ਜਾਊਗਾ, ਮੇਬੀ ਨਾ ਤਾਂ 10-15 ਡੇਜ਼ ਡਿਲੇ।
ਸਰ, ਕੱਲ ਮਜੀਠੀਆ ਦਾ ਬਿਆਨ ਆਇਆ ਸੀ।
ਜਾਖੜ ਸਾਹਿਬ, 2 ਸਾਲ ਪੂਰੇ ਹੋ ਰਹੇ ਨੇ ਕਾਂਗਰਸ ਸਰਕਾਰ ਦੇ ਪੰਜਾਬ ਦੇ ਵਿੱਚ।
ਜੀ ਸਰ।
ਕੱਲ ਪੰਜਾਬ 'ਚ 2 ਸਾਲ ਪੂਰੇ ਹੋ ਰਹੇ ਨੇ ਆਪਣੇ ਕਾਂਗਰਸ ਸਰਕਾਰ ਦੇ।
ਜੀ,
ਤੁਹਾਡਾ ਕੀ ਕਹਿਣਾ, ਕਿੰਨੀ ਕੁ ਉਪਲਬਧੀਆਂ ਨੇ, ਕੀ?
ਮੈਂ ਸਮਝਦਾ ਵੀ ਸਾਡਾ ਸਭ ਤੋਂ ਵੱਡੀ ਉਪਲਬਧੀ ਹੈ ਵੀ ਪੰਜਾਬ ਦੇ ਅੰਦਰ ਅਮਨ ਸ਼ਾਂਤੀ ਬਹਾਲ ਕੀਤੀ ਹੈ, ਰੂਲ ਆਫ ਲਾਅ ਐਸਟੈਬਲਿਸ਼ ਕੀਤਾ ਹੈ। ਵਿਦਆਊਟ ਰੂਲ ਆਫ ਲਾਅ ਕੁਝ ਵੀ ਨਹੀਂ ਸੀ ਇੱਥੇ ਵਾਪਰ ਸਕਦਾ। ਸਾਡੀ ਉਪਲਬਧੀ ਹੈ ਵੀ ਅਸੀਂ ਨਸ਼ੇ ਦੀ ਜਿਹੜੀ ਕਮਰ ਤੋੜੀ ਹੈ। ਸਾਡੀ ਉਪਲਬਧੀ ਹੈ ਵੀ ਅਸੀਂ ਜਿਹੜੇ ਹੈ ਕਿਸਾਨਾਂ ਵਾਸਤੇ ਜਿਹੜੀ ਕਰਜ਼ਾ ਮਾਫੀ ਜਿਹੜੀ ਹੈ, we have started a path breaking thing, ਜਿਹੜਾ ਅਸੀਂ ਉਹਦੇ ਤੇ ਕੰਮ ਕੀਤਾ ਹੈ। ਸਾਡੀ ਉਪਲਬਧੀ ਹੈ ਅਸੀਂ ਉਹਨਾਂ ਪੈਨਸ਼ਨ ਜਿਹੜੀ ਹੈਗੀ, ਬੁਢਾਪਾ ਪੈਨਸ਼ਨ ਹੈ, ਉਹ 750 ਕੀਤੀ ਹੈ, ਜਿਹਨੂੰ ਅਕਾਲੀਆਂ ਨੂੰ 10 ਸਾਲ ਲੱਗੇ 250 ਤੋਂ 500 ਕਰਨ ਵਾਸਤੇ। ਅਸੀਂ ਪਹਿਲੇ ਸਾਲ ਦੇ ਅੰਦਰ, ਪਹਿਲੇ ਮਹੀਨਿਆਂ ਦੇ ਅੰਦਰ ਉਹ ਅਸੀਂ ਕਰਤੀ। 31,000 ਸੜਕਾਂ ਕਿਲੋਮੀਟਰ ਜਿਹੜੀ ਸੜਕ ਹੈ, ਉਹਦੀ ਜਿਹੜਾ ਉਹਦੇ ਤੇ ਕੰਮ ਚੱਲ ਰਿਹਾ। We have, ਸਭ ਤੋਂ ਵੱਡੀ ਗੱਲ ਹੈ ਵੀ we have brought industry back on its feet. ਇੱਥੇ ਜਿਹੜੀ ਅੱਜ ਮਾਹੌਲ ਸੁਖਾਵਾਂ ਬਣਿਆ, ਗੁੰਡਾ ਰਾਜ ਖਤਮ ਹੋਇਆ ਹੈ, ਰੂਲ ਆਫ ਲਾਅ ਐਸਟੈਬਲਿਸ਼ ਹੋਇਆ ਹੈ। ਗੋਬਿੰਦਗੜ੍ਹ ਜਾ ਕੇ ਦੇਖ ਲਓ, ਲੋਕ ਬੱਚਿਆਂ ਨੂੰ ਰੁਜ਼ਗਾਰ ਦੇਣ ਦਾ ਜਿਹੜਾ ਕੰਮ ਚਾਲੂ ਕੀਤਾ ਹੈ, this has been started, a turn around has been made. ਤੇ ਇਹਦੇ ਬਾਅਦ ਆਉਣ ਵਾਲੇ 3 ਸਾਲਾਂ ਦੇ ਅੰਦਰ ਪੰਜਾਬ ਵਿਕਾਸ ਦੀ ਜਿਹੜੀ ਆ, now the speed of progress will increase.
ਇਸ ਤੋਂ ਇਲਾਵਾ ਸਰ, ਭਰਤੀ ਦੀ ਡਰਾਈਵ ਵੀ ਚਲਾ ਰਹੀ ਹੈ ਆਪਣੇ ਸ਼੍ਰੋਮਣੀ ਅਕਾਲੀ ਦਲ।
ਸਰ, ਇੱਕ ਲੋਕਲ ਲੈਵਲ ਤੇ ਇੱਕ ਡੀਜ਼ਲ ਦਾ ਘੋਟਾਲਾ ਸਾਹਮਣੇ ਆਇਆ, ਉਹਦੇ ਬਾਰੇ ਕੀ ਕਹਿਣਾ?
ਇੱਕ ਆਖਰੀ ਗੱਲ, ਭਰਤੀ ਦੀ ਡਰਾਈਵ ਵੀ ਚਲਾ ਰਹੇ ਹੈ ਸ਼੍ਰੋਮਣੀ ਅਕਾਲੀ ਦਲ ਆਪਣੇ ਵਰਕਰਸ ਦੀ।
ਭਰਤੀ ਦੀ ਇੱਕ ਮੈਂ ਗੱਲ ਕਹਿਣਾ ਚਾਹੂੰਗਾ, ਅਕਾਲੀ ਦਲ ਤਾਂ ਜਿਹੜੀ ਭਰਤੀ ਚਲਾ ਰਿਹਾ, ਜੋ ਚਲਾ ਰਿਹਾ, ਉਹਨਾਂ ਦੀ ਭਰਤੀ ਤਾਂ ਜਿੱਥੇ ਹੋਣੀ ਹੈ ਉਸ ਹਿਸਾਬ ਨਾਲ ਹੋਊਗੀ। ਕਿਹੜੇ ਅਕਾਲੀ ਦਲ ਦੀ ਕਰ ਰਿਹਾ ਅਕਾਲੀ?
ਨਹੀਂ, ਭਰਤੀ ਕਿਉਂ ਜੀ? ਸਿਰਸੇ ਵਾਲੇ ਇੰਨੀ ਜਿੰਨੀ ਮਰਜ਼ੀ ਕਰ।
ਐਗਜ਼ੈਕਟਲੀ, ਉਹ ਸਾਰੇ ਇਹਨਾਂ ਨੂੰ ਦੇ, ਉਹ ਜਦੋਂ ਗਠਬੰਧਨ ਹੋ ਗਿਆ, maybe they will merge together. ਦੇਖੋ, ਅੰਡਰ ਸੁਖਬੀਰ ਦੀ ਰਿਜੀਮ, ਜਦੋਂ ਮੈਂ ਇਹਨਾਂ ਨੂੰ ਸੈਡ ਕਹਿਣਾ, ਆਈ ਮੈਂਸ਼ਨ ਨਾਟ ਸ਼੍ਰੋਮਣੀ ਅਕਾਲੀ ਦਲ, ਮੈਂ ਸੁਖਬੀਰ ਅਕਾਲੀ ਦਲ, ਸੁਖਬੀਰ ਸਿੰਘ ਇਨਸਾਨ ਦੀ ਗੱਲ ਕਰ ਰਿਹਾ। ਜਦੋਂ ਉਹਨਾਂ ਨੇ ਨਾਮ ਹੀ ਇਨਸਾਨ ਕਰ ਲਿਆ ਤਾਂ then they are all one, they are all one. ਉਹਦੀ ਭਰਤੀ ਵੱਜੂਗੀ। ਬਟ ਵਾਟ ਜਿਹਨੂੰ ਅਸੀਂ ਆਬਜੈਕਟ ਕਰਨਾ ਹੈ, ਅਸੀਂ ਕੱਲ ਜਾ ਕੇ ਇਲੈਕਸ਼ਨ ਕਮਿਸ਼ਨ ਨੂੰ ਅਸੀਂ ਕਰਾਂਗੇ। ਕੋਡ ਆਫ ਕੰਡਕਟ ਚਾਲੂ ਹੋ ਗਿਆ, ਗਵਰਨਮੈਂਟ ਆਫ ਇੰਡੀਆ ਨੇ ਕੋਈ ਕੰਮ ਕੀਤੇ ਹੁੰਦੇ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੇ, ਤਾਂ ਉਹਨਾਂ ਨੂੰ ਇਸ ਕਿਸਮ ਦੇ ਹੱਥਕੰਡੇ ਅਪਣਾਉਣ ਦੀ ਲੋੜ ਨਹੀਂ ਪੈਣੀ ਸੀ। ਇਹਨਾਂ ਨੇ ਉਹ ਐਪ ਚਾਲੂ ਕਰ ਰੱਖੀ ਹੈ, ਨਾਮੋ ਐਪ ਦੇ ਜ਼ਰੀਏ ਜਿਹੜੇ ਆ ਭਰਤੀ ਦੀ ਗੱਲ ਕਰ ਰਹੇ ਹੋ ਵੀ register yourself with BJP. I think this is a clear violation of the election code of conduct. ਉਹਦੇ 'ਚ ਆਪਣੀ ਫੋਟੋਆਂ, they are trying to exploit ਦਾ ਜਿਹੜਾ ਸੈਂਟੀਮੈਂਟ ਹੈ, ਸਾਡੇ ਫੌਜਾਂ ਦੀ ਜਿਹੜੀ ਬਹਾਦਰੀ ਹੈ, they want to reflect in their glory rather than taking responsibility ਵੀ ਜਿਹੜੇ 40 ਸਾਡੇ ਜਵਾਨ ਇਹਨਾਂ ਨੇ ਕਰਾਤੇ because of their negligence. ਜਿੱਥੇ ਬਹਾਦਰੀ ਲੈਣਾ ਚਾਹੁੰਦੇ ਆ, ਉੱਥੇ ਜ਼ਿੰਮੇਵਾਰੀ ਵੀ ਲੈਣ, ਪਰ this is a clear cut violation ਜਿਹੜੀ ਹੈ ਨੈਮੋ ਐਪ ਵਾਸਤੇ ਫੇਸਬੁੱਕ ਪੇਜ ਦੇ ਉੱਤੇ ਲੈ ਰਹੇ ਹੈ। That is a violation, we will approach the election.
Kartarpur Sahib corridor nice ਨੂੰ ਅਲਾਉ ਨਹੀਂ ਕੀਤਾ ਗਿਆ।
Sir, Bikram Majithia ਦਾ ਕਹਿਣਾ ਕਿ ਇਹ ਫਿਰੋਜ਼ਪੁਰ ਤੋਂ ਡਰ ਕੇ ਭੱਜ ਗਏ ਗੁਰਦਾਸਪੁਰ।
ਦੇਖੋ, ਉਹਨਾਂ ਦੇ ਪੂਰੀ ਸਟੇਟਮੈਂਟ ਜੇ ਤੁਸੀਂ ਪੜ੍ਹੀ ਹੁੰਦੀ ਮਜੀਠੀਆ ਸਾਹਿਬ ਦੀ, ਉਹਨਾਂ ਨੇ ਕਿਹਾ ਵੀ ਜਾਖੜ ਸਾਹਿਬ ਨੂੰ ਜੇ ਇੱਕ ਸਰਕਾਰ ਦੀ ਕਾਰਗੁਜ਼ਾਰੀ ਦੇ ਉੱਤੇ ਇੰਨਾ ਮਾਣ ਹੈ ਤਾਂ ਫਿਰੋਜ਼ਪੁਰ ਆ ਕੇ ਲੜਨ। ਮੈਂ ਬਿਲਕੁਲ ਮਜੀਠੀਆ ਸਾਹਿਬ ਦੇ ਨਾਲ ਸਹਿਮਤ ਹਾਂ ਵੀ ਅਜੇ ਸਾਨੂੰ ਆਪਣੀ ਕਾਰਗੁਜ਼ਾਰੀ ਦੇ ਉੱਤੇ ਪੂਰਾ ਜੇ ਮਾਣ ਜਿੰਨਾ ਹੋਣਾ ਚਾਹੀਦਾ ਸੀ, ਉਹ ਉਸ ਦਿਨ ਹੋਊਗਾ ਜਿਸ ਦਿਨ ਮਗਰਮੱਛ ਜਿਹੜੇ ਹੈ, ਅੱਜ ਤਾਈਂ ਤਾਂ ਸਪਲਾਈ ਦੀ ਚੇਨ ਤੋੜੀ ਗਈ ਹੈ। ਸੋ ਮਜੀਠੀਆ ਸਾਹਿਬ ਵੀ ਉਹੀ ਕਹਿ ਰਹੇ ਆ ਵੀ ਜਿਹੜੇ ਮਗਰਮੱਛ ਸੀਗੇ ਉਹ ਅਜੇ ਨਹੀਂ ਪਕੜੇ ਗਏ, ਜਿਨ੍ਹਾਂ ਨੇ ਪੰਥ ਦੀ ਪਿੱਠ 'ਚ ਛੁਰਾ ਮਾਰਿਆ, ਬੇਅਦਬੀ ਕਰਵਾਈਆਂ, ਉਹ ਅਜੇ ਨਹੀਂ ਪਕੜੇ ਗਏ ਪੰਥ ਦੇ ਗੱਦਾਰ। ਉਦੋਂ ਤੁਹਾਨੂੰ ਮਾਣ ਹੋਊਗਾ, ਉਹਦੇ ਬਾਅਦ ਗੌਰ ਕਰਾਂਗੇ।
ਸਰ, ਉਹ ਪਕੜਨੇ ਕਿਉਂ ਨਹੀਂ ਆ ਜੀ?
ਜਾਖੜ
ਸੀਐਮ ਸਾਹਿਬ ਨੇ ਕਿਹਾ ਕਿ ਅਬਾਊਟ ਬਰਗਾੜੀ ਮੋਰਚਾ, ਉਹ ਇੱਕ ਸੀਗਾ ਉਹਨਾਂ ਦਾ ਕਿ I am happy that they trusted us and I'll assure that they are not let down.
ਸਰਕਾਰ ਤੁਹਾਡੀ ਆ।
So will you throw some more light on that? ਪਰ ਹਾਲੇ ਤੱਕ ਉਹ ਨਜ਼ਰ ਆ ਨਹੀਂ ਰਹੀ ਗੱਲ।
ਦੇਖੋ sir, it's a process of law. Again I repeat over and over again, ਅਗਰ ਇਸ ਵੋਟ ਦੇ ਨਾਲ ਹੁੰਦਾ ਹੁੰਦਾ ਨਾ, ਪਪੂਲਰ ਵੋਟ ਜਾਂ ਅਨਪਪੂਲਰ ਵੋਟ ਲੈ ਲਿਆ ਜਾਵੇ ਵੀ ਕਿਹੜੇ ਬੰਦੇ ਨੂੰ ਫਾਹੇ ਟੰਗਿਆ ਜਾਵੇ, ਤੇ I think ਮਸਲਾ ਨਿਬੜ ਜੇ। ਸਵੇਰੇ ਸਵੇਰੇ ਵੋਟ ਕਰਾ ਲਓ ਵੀ ਕਿਹੜੇ ਮਗਰਮੱਛ ਸੀਗੇ, ਕਿਹੜੇ ਪੰਥ ਦੇ ਗੱਦਾਰ ਹੈ, ਕਿਹੜਾ ਨੇ ਆ ਬੇਅਦਬੀ ਕਰਾਈ, ਕਿਹਨਾਂ ਨੇ ਗੋਲੀ ਚਲਾਈ। ਮੇਰੇ ਖਿਆਲ ਸਵੇਰੇ ਨਾ ਐਸਆਈਟੀ ਦੀ ਲੋੜ ਪੈਣੀ, ਨਾ ਕਮਿਸ਼ਨ ਦੀ ਲੋੜ ਪੈਣੀ, but there is a rule of law, the process is being followed. ਮੈਂ ਬਾਰ-ਬਾਰ ਕਿਹਾ, ਬਾਦਲ ਸਾਹਿਬ ਕਹਿ ਰਹੇ ਮੈਨੂੰ ਗ੍ਰਿਫਤਾਰ ਨਹੀਂ ਕੀਤਾ। ਮੈਂ ਉਹਨਾਂ ਨੂੰ ਦੇਖੋ ਬੜੇ ਅਦਬ ਨਾਲ ਕਹਿਣਾ ਚਾਹੁੰਦਾ, ਮੇਜਰ ਸਿੰਘ ਜੀ, ਬਾਦਲ ਸਾਹਿਬ ਨੂੰ ਕਹਿੰਦਾ ਕਬੀਰਾ ਤੇਰੀ ਝੋਪੜੀ ਅਰ ਗਲ ਕਟੀਅਤ ਕੇ ਪਾਸ, ਕਰੇਗਾ ਸੋ ਭਰੇਗਾ, ਤੂੰ ਕਿਉਂ ਭਇਓ ਉਦਾਸ।
ਨਹੀਂ ਜਾਖੜ ਸਾਹਿਬ, ਜਿਹੜਾ
ਜੇ ਤੁਸੀਂ ਨਹੀਂ ਕੀਤਾ ਤਾਂ ਕਿਉਂ ਉਦਾਸ ਹੋਏ ਖੜੇ ਹੋ? ਮੈਂ ਆ ਨਹੀਂ ਕਹਿ ਰਿਹਾ, ਕਿਉਂਕਿ ਉਹਨਾਂ ਦੀ ਜਿਹੜੀ ਕੁਟੀਆ ਸੀ 10 ਸਾਲ, ਉਹਦੇ ਬਰਾਬਰ ਵਾਲੀ ਕੁਟੀਆ ਨਾ ਕਿਤੇ ਕਹਿ ਲਿਓ ਗਲ ਕਟੀਅਤ ਕੇ ਪਾਸ, ਉੱਥੇ ਕੌਣ ਸੀ ਉਹਦਾ ਗੌਰ ਕਰ ਲਿਓ।
ਗੁਰੂ ਪਿਆਰਿਓ, ਸਿਆਸੀ ਧਿਰ ਕੋਈ ਵੀ ਹੋਵੇ, ਸਿਆਸੀ ਪਾਰਟੀ ਕੋਈ ਵੀ ਹੋਵੇ, ਸਭ ਤੋਂ ਵੱਡੀ ਤੇ ਅਹਿਮ ਗੱਲ ਇਹ ਹੈ ਕਿ ਆਮ ਲੋਕਾਂ ਦਾ ਆਮ ਆਵਾਮ ਦੇ ਬਾਰੇ ਉਹ ਕੀ ਸੋਚਦੀ ਹੈ, ਤੇ ਪੰਜਾਬ ਦੀ ਆਵਾਮ ਸਿਰਫ ਉਸੇ ਨੁਮਾਇੰਦੇ ਨੂੰ ਵੋਟ ਦੇਗੀ, ਉਸੇ ਨੁਮਾਇੰਦੇ ਨੂੰ ਵੋਟ ਦੇ ਕੇ ਅਗਾਂਹ ਤੁਰੇਗੀ ਜੋ ਲੋਕਾਂ ਦੇ ਹੱਕ ਸੱਚ ਦੀ ਆਵਾਜ਼ ਚੱਕਣਾ ਜਾਣਦਾ ਹੋਵੇ, ਜੋ ਸੱਚਾਈ ਤੇ ਇਮਾਨਦਾਰੀ ਦੇ ਨਾਲ ਆਪਣੇ ਫਰਜ਼ ਨਿਭਾਉਂਦਾ ਹੋਵੇ, ਨਾ ਕਿ ਸਿਰਫ ਕੁਝ ਵੋਟਾਂ ਪਿੱਛੇ ਸੌਦਾ ਸਾਧ ਵਰਗੇ ਗੱਦਾਰ ਨੂੰ ਮੁਆਫ ਕਰ ਦਿੰਦਾ ਹੋਵੇ ਜਾਂ ਆਪਣੀਆਂ ਸਿਆਸੀ ਰੋਟੀਆਂ ਸੇਕਣ ਪਿੱਛੇ ਜਾਂ ਆਪਣੀਆਂ ਸਿਆਸੀ ਰੋਟੀਆਂ ਸੇਕਣ ਵਾਸਤੇ ਆਪਣੇ ਇਸ਼ਟ ਦੀਆਂ ਬੇਅਦਬੀਆਂ ਤੱਕ ਕਰਵਾਉਣ ਤੋਂ ਵੀ ਬਾਜ਼ ਨਾ ਆਵੇ। ਅਜਿਹੇ ਘਟੀਆ ਸਿਆਸਤਦਾਨਾਂ ਨੂੰ ਹੁਣ ਪੰਜਾਬ ਦੀ ਆਵਾਮ ਕਦੇ ਵੀ ਜਗ੍ਹਾ ਨਹੀਂ ਦੇਵੇਗੀ। ਤੁਸੀਂ ਸਭ ਇਸ ਮਸਲੇ ਉੱਤੇ ਕੀ ਸੋਚਦੇ, ਆਪਣੇ ਵਿਚਾਰ ਨੀਚੇ ਕਮੈਂਟਸ ਦੇ ਵਿੱਚ ਜ਼ਰੂਰ ਦੇਣਾ। ਵੀਡੀਓ ਚੰਗੀ ਲੱਗੀ ਹੋਵੇ, ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ GurbaniAkhandBani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।